ਬਿਜ਼ਨਸ ਠੱਪ ਹੋ ਚੁੱਕੀ ਹੈ, ਪੈਸਾ ਬਣ ਨਹੀਂ ਪਾ ਰਿਹਾ, ਉਸ ਨੂੰ ਅਸੀਂ ਕਿਵੇਂ ਠੀਕ ਕਰ ਸਕਦੇ ਵੀ ਵਾਸਤੂ ਦੇ ਰਾਹੀਂ ਇਹਦਾ ਵੀ ਕੋਈ ਸੋਲੂਸ਼ਨ ਹੈਗਾ?
ਘਰ ਦਾ ਸਾਊਥ ਈਸਟ ਚੈੱਕ ਕਰੋ, ਘਰ ਦਾ ਸਾਊਥ ਵੈਸਟ ਚੈੱਕ ਕਰੋ ਔਰ ਘਰ ਦਾ ਨਾਰਥ ਈਸਟ ਚੈੱਕ ਕਰੋ। ਸੁਣੋ, ਨਾਰਥ ਈਸਟ ਦੇ ਵਿੱਚ ਵੀ ਤੁਹਾਡਾ ਕੋਈ ਵਾਸ਼ਰੂਮ ਨਹੀਂ ਹੋਣਾ ਚਾਹੀਦਾ। ਸਾਊਥ ਵੈਸਟ ਦੇ ਵਿੱਚ ਵੀ ਕੋਈ ਤੁਹਾਡਾ ਵਾਸ਼ਰੂਮ ਨਹੀਂ ਹੋਣਾ ਚਾਹੀਦਾ। ਸਾਊਥ ਈਸਟ ਦੇ ਵਿੱਚ ਚੈੱਕ ਕਰਿਓ ਕਿ ਤੁਹਾਡਾ ਉੱਥੇ ਕੋਈ black colour, blue colour, grey colour ਦਾ ਇਸਤੇਮਾਲ ਤਾਂ ਨਹੀਂ ਕੀਤਾ ਗਿਆ। ਅਗਰ ਕੀਤਾ ਗਿਆ ਤਾਂ ਇਹਨੂੰ ਰਿਮੂਵ ਕਰੋ। ਇਹ ਤਿੰਨੋਂ ਚੀਜ਼ਾਂ ਨੂੰ ਰਿਮੂਵ ਕਰਕੇ ਨਾਰਥ ਈਸਟ ਦੇ ਵਿੱਚ ਆਪਣੇ ਘਰ ਦੇ ਵਿੱਚ ਮੰਦਿਰ ਦੀ ਸਥਾਪਨਾ ਕਰੋ। ਅਗਰ ਤੁਸੀਂ ਉੱਥੇ ਮੰਦਿਰ ਨਹੀਂ ਬਣਾ ਸਕਦੇ ਤਾਂ ਇੱਕ ਸ਼ਿਵ ਪਰਿਵਾਰ ਦੀ ਫੋਟੋ ਲਗਾ ਦਿਓ ਉੱਥੇ। ਅਗਰ ਕੋਈ ਸ਼ਿਵ ਪਰਿਵਾਰ ਦੀ ਫੋਟੋ ਤੁਸੀਂ ਨਹੀਂ ਲਗਾਉਣਾ ਚਾਹੁੰਦੇ ਤਾਂ ਤੁਸੀਂ ਆਪਣੇ ਕਿਸੇ ਵੀ ਗੁਰੂ ਮਹਾਰਾਜ ਜਿਨ੍ਹਾਂ ਨੂੰ ਤੁਸੀਂ ਮੰਨਦੇ ਹੋ, ਉਹਨਾਂ ਦੀ ਇੱਕ ਫੋਟੋ ਲਗਾ ਦਿਓ।
ਸਾਊਥ ਈਸਟ ਦੇ ਵਿੱਚ?
ਨਾਰਥ ਈਸਟ ਦੇ ਵਿੱਚ। ਸਾਊਥ ਈਸਟ ਦੇ ਵਿੱਚ ਅਗਰ ਤੁਹਾਡਾ ਬਲੈਕ ਕਲਰ ਹੈਗਾ ਤਾਂ ਬਲੈਕ ਕਲਰ ਨੂੰ ਰਿਮੂਵ ਕਰ ਦਿਓ, ਉੱਥੇ ਰੈੱਡ ਕਲਰ ਵਧਾ ਦਿਓ। ਰੈੱਡ ਕਲਰ ਨੂੰ ਵਧਾਉਣਾ ਕਿਵੇਂ? ਇੱਕ ਛੋਟਾ ਜਿਹਾ ਬੱਲਬ ਲਗਾ ਦਿਓ 0 ਵਾਟ ਦਾ ਰੈੱਡ ਕਲਰ ਦਾ। ਜਿਸ ਜਿਸ ਤਰ੍ਹਾਂ ਤੁਸੀਂ ਬੱਲਬ ਲਗਾਓਗੇ, ਉਹ ਚੀਜ਼ਾਂ ਤੁਹਾਡੀਆਂ ਐਕਟੀਵੇਟ ਹੋ ਜਾਣਗੀਆਂ। ਸਾਊਥ ਵੈਸਟ ਦੇ ਬਾਥਰੂਮ ਦੇ ਜਿੱਥੇ ਤੁਹਾਡੀ ਟਾਇਲਸ ਹੁੰਦੀ ਹੈ, ਟਾਇਲਸ ਦੇ ਚਾਰੋਂ ਤਰਫ ਇੱਕ ਪੀਲੇ ਰੰਗ ਦੀ ਪੱਟੀ 3 ਤੋਂ 4 ਇੰਚ ਚੌੜੀ, ਜਿਹੜੀ ਗੱਡੀਆਂ ਦੇ ਟੇਪ ਲੱਗਦੀ ਨਾ, ਰੇਡੀਅਮ ਟੇਪ, ਉਹ ਰੇਡੀਅਮ ਟੇਪ ਇੱਕ ਯੈਲੋ ਕਲਰ ਦੀ ਪੱਟੀ ਚਾਰੋਂ ਸਾਈਡ ਤੇ ਲਗਾ ਦਿਓ। ਇੰਨਾ ਕੁਝ ਕਰਨ ਦੇ ਨਾਲ ਹੀ ਤੁਹਾਨੂੰ ਆਪਣੇ ਕੰਮ ਦੇ ਵਿੱਚ ਬਰਕਤ ਤੇ ਜਿਹੜਾ ਕਲਾਇੰਟ ਵੱਲੋਂ ਜਿਹੜੀ ਪਰੇਸ਼ਾਨੀ ਆ ਰਹੀ ਹੈ, ਉਹ ਬੰਦ ਹੋਣੀ ਸ਼ੁਰੂ ਹੋ।